ਪੈਟਰੋਲ ਪੰਪ ਦੇ ਉੱਤੇ ਮਾਮੂਲੀ ਜਿਹੇ ਵਿਵਾਦ ਨੂੰ ਲੈ ਕੇ ਵੇਖੋ ਆਪਸ ਵਿੱਚ ਕਿਵੇਂ ਲੋਕ ਗੁੱਥਮ ਗੁੱਥੀ ਹੋ ਗਏ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਦਰਅਸਲ ਇਹ ਕਰਮਚਾਰੀ ਆਪਸ ਦੇ ਵਿੱਚ ਭਿੜਦੇ ਨੇ ਤੇ ਇੱਕ ਦੂਜੇ ਦੀ ਛਿੱਤਰ ਪਰੇਡ ਕਰ ਦਿੱਤੀ ਗਈ ਹੈ। ਥੱਪੜਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਜਾਂਦਾ ਹੈ। ਹਾਲਾਂਕਿ ਉੱਥੇ ਮੌਜੂਦ ਬਾਕੀ ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਤਸਵੀਰਾਂ ਤੁਸੀਂ ਵੇਖੋਗੇ ਕਿਵੇਂ ਇਹਨਾਂ ਦੇ ਵੱਲੋਂ ਪੈਟਰੋਲ ਪੰਪ ਦੇ ਉੱਤੇ ਹੀ ਹੰਗਾਮਾ ਕਰ ਦਿੱਤਾ ਗਿਆ ਤੇ ਉੱਥੇ ਲੋਕ ਜਿਹੜੇ ਗ੍ਰਾਹਕ ਵੀ ਖੜੇ ਸਨ, ਉਹ ਵੀ ਖੜੇ ਇਹਨਾਂ ਦਾ ਇਹ ਤਮਾਸ਼ਾ ਵੇਖਦੇ ਨਜ਼ਰ ਆਏ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀਆਂ ਨੇ।
चले ओए, हाँ चला के देख, शुभम चला के देख।
ਪੈਟਰੋਲ ਪੰਪ ਦੇ ਉੱਤੇ ਮਾਮੂਲੀ ਜਿਹੇ ਵਿਵਾਦ ਨੂੰ ਲੈ ਕੇ ਵੇਖੋ ਆਪਸ ਵਿੱਚ ਕਿਵੇਂ ਲੋਕ ਗੁੱਥਮ ਗੁੱਥੀ ਹੋ ਗਏ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਦਰਅਸਲ ਇਹ ਕਰਮਚਾਰੀ ਆਪਸ ਦੇ ਵਿੱਚ ਭਿੜਦੇ ਨੇ ਤੇ ਇੱਕ ਦੂਜੇ ਦੀ ਛਿੱਤਰ ਪਰੇਡ ਕਰ ਦਿੱਤੀ ਗਈ ਹੈ। ਥੱਪੜਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਜਾਂਦਾ ਹੈ। ਹਾਲਾਂਕਿ ਉੱਥੇ ਮੌਜੂਦ ਬਾਕੀ ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਤਸਵੀਰਾਂ ਤੁਸੀਂ ਵੇਖੋਗੇ ਕਿਵੇਂ ਇਹਨਾਂ ਦੇ ਵੱਲੋਂ ਪੈਟਰੋਲ ਪੰਪ ਦੇ ਉੱਤੇ ਹੀ ਹੰਗਾਮਾ ਕਰ ਦਿੱਤਾ ਗਿਆ ਤੇ ਉੱਥੇ ਲੋਕ ਜਿਹੜੇ ਗ੍ਰਾਹਕ ਵੀ ਖੜੇ ਸਨ, ਉਹ ਵੀ ਖੜੇ ਇਹਨਾਂ ਦਾ ਇਹ ਤਮਾਸ਼ਾ ਵੇਖਦੇ ਨਜ਼ਰ ਆਏ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀਆਂ ਨੇ।
चले ओए, हाँ चला के देख, शुभम चला के देख।
ਪੈਟਰੋਲ ਪੰਪ ਦੇ ਉੱਤੇ ਮਾਮੂਲੀ ਜਿਹੇ ਵਿਵਾਦ ਨੂੰ ਲੈ ਕੇ ਵੇਖੋ ਆਪਸ ਵਿੱਚ ਕਿਵੇਂ ਲੋਕ ਗੁੱਥਮ ਗੁੱਥੀ ਹੋ ਗਏ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਦਰਅਸਲ ਇਹ ਕਰਮਚਾਰੀ ਆਪਸ ਦੇ ਵਿੱਚ ਭਿੜਦੇ ਨੇ ਤੇ ਇੱਕ ਦੂਜੇ ਦੀ ਛਿੱਤਰ ਪਰੇਡ ਕਰ ਦਿੱਤੀ ਗਈ ਹੈ। ਥੱਪੜਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਜਾਂਦਾ ਹੈ। ਹਾਲਾਂਕਿ ਉੱਥੇ ਮੌਜੂਦ ਬਾਕੀ ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਤਸਵੀਰਾਂ ਤੁਸੀਂ ਵੇਖੋਗੇ ਕਿਵੇਂ ਇਹਨਾਂ ਦੇ ਵੱਲੋਂ ਪੈਟਰੋਲ ਪੰਪ ਦੇ ਉੱਤੇ ਹੀ ਹੰਗਾਮਾ ਕਰ ਦਿੱਤਾ ਗਿਆ ਤੇ ਉੱਥੇ ਲੋਕ ਜਿਹੜੇ ਗ੍ਰਾਹਕ ਵੀ ਖੜੇ ਸਨ, ਉਹ ਵੀ ਖੜੇ ਇਹਨਾਂ ਦਾ ਇਹ ਤਮਾਸ਼ਾ ਵੇਖਦੇ ਨਜ਼ਰ ਆਏ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀਆਂ ਨੇ।
चले ओए, हाथ चला के देख, शुभम, चला के देख। चले ओए।
ਪੈਟਰੋਲ ਪੰਪ ਦੇ ਉੱਤੇ ਮਾਮੂਲੀ ਜਿਹੇ ਵਿਵਾਦ ਨੂੰ ਲੈ ਕੇ ਵੇਖੋ ਆਪਸ ਵਿੱਚ ਕਿਵੇਂ ਲੋਕ ਗੁੱਥਮ ਗੁੱਥੀ ਹੋ ਗਏ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਦਰਅਸਲ ਇਹ ਕਰਮਚਾਰੀ ਆਪਸ ਦੇ ਵਿੱਚ ਭਿੜਦੇ ਨੇ ਤੇ ਇੱਕ ਦੂਜੇ ਦੀ ਛਿੱਤਰ ਪਰੇਡ ਕਰ ਦਿੱਤੀ ਗਈ ਹੈ। ਥੱਪੜਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਜਾਂਦਾ ਹੈ। ਹਾਲਾਂਕਿ ਉੱਥੇ ਮੌਜੂਦ ਬਾਕੀ ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਤਸਵੀਰਾਂ ਤੁਸੀਂ ਵੇਖੋਗੇ ਕਿਵੇਂ ਇਹਨਾਂ ਦੇ ਵੱਲੋਂ ਪੈਟਰੋਲ ਪੰਪ ਦੇ ਉੱਤੇ ਹੀ ਹੰਗਾਮਾ ਕਰ ਦਿੱਤਾ ਗਿਆ ਤੇ ਉੱਥੇ ਲੋਕ ਜਿਹੜੇ ਗ੍ਰਾਹਕ ਵੀ ਖੜੇ ਸਨ, ਉਹ ਵੀ ਖੜੇ ਇਹਨਾਂ ਦਾ ਇਹ ਤਮਾਸ਼ਾ ਵੇਖਦੇ ਨਜ਼ਰ ਆਏ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀਆਂ ਨੇ।
चले ओए, हाथ चला।